ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕੈਨੇਡਾ ਜਾਣ ਤੋਂ ਪਹਿਲਾਂ ਦਿੱਲੀ ਏਅਰਪੋਰਟ ਤੇ 3 ਪੰਜਾਬੀ ਦੋਸਤਾਂ ਦੀ ਚੈਕਿੰਗ ਦੌਰਾਨ ਜੋ ਨਿਕਲਿਆ, ਦੇਖ ਕੇ ਸਭ ਹੱਕੇ ਔਰ ਬੱਕੇ ਰਹਿ ਗਏ। ਅੱਜ ਦੀ ਇਹ ਘਟਨਾ ਸੱਚੀ ਹੈ, ਇੱਕ ਅਜਿਹੀ ਘਟਨਾ ਜੋ ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਤੇ ਵਾਪਰੀ, ਜਿੱਥੇ ਸੁਪਨਿਆਂ ਦੀ ਉਡਾਣ ਭਰਨ ਲਈ 3 ਪੱਕੇ ਪੰਜਾਬੀ ਦੋਸਤ ਪਹੁੰਚੇ ਸਨ। ਨਾਮ ਸਨ ਬਲਕਾਰ, ਜੱਸਾ ਤੇ ਗੁਰਪ੍ਰੀਤ। ਤਿੰਨੋਂ ਇੱਕੋ ਪਿੰਡ ਦੇ ਤੇ ਬਚਪਨ ਤੋਂ ਇਕੱਠੇ ਪੜ੍ਹੇ ਖੇਡੇ। ਉਹਨਾਂ ਨੇ ਇਕੱਠਿਆਂ ਹੀ ਕੈਨੇਡਾ ਜਾਣ ਦਾ ਸੁਪਨਾ ਵੇਖਿਆ ਸੀ। ਵੱਡੇ ਸ਼ਹਿਰ ਦੀ ਭੀੜ ਤੋਂ ਦੂਰ ਇੱਕ ਸਾਦੇ ਜਿਹੇ ਪਿੰਡ ਦੇ ਇਹ ਮੁੰਡੇ ਹੁਣ ਅਮੀਰੀ ਦੀ ਧਰਤੀ ਤੇ ਕਦਮ ਰੱਖਣ ਲਈ ਤਿਆਰ ਸਨ। ਉਹਨਾਂ ਦੇ ਹੱਥਾਂ ਵਿੱਚ ਟਿਕਟਾਂ, ਅੱਖਾਂ ਵਿੱਚ ਰੰਗੀਨ ਸੁਪਨੇ ਤੇ ਦਿਲ ਵਿੱਚ ਮਾਪਿਆਂ ਨੂੰ ਮਾਣ ਮਹਿਸੂਸ ਕਰਵਾਉਣ ਦਾ ਜਨੂੰਨ ਸੀ। ਚੈੱਕ-ਇਨ ਕਾਊਂਟਰ ਤੇ ਖੜ੍ਹੇ ਉਹਨਾਂ ਦੇ ਚਿਹਰਿਆਂ ਤੇ ਇੱਕੋ ਸਮੇਂ ਉਤਸ਼ਾਹ, ਡਰ ਅਤੇ ਇੱਕ ਦੂਜੇ ਨੂੰ ਛੱਡਣ ਦਾ ਗਮ ਸਾਫ਼ ਝਲਕ ਰਿਹਾ ਸੀ। ਬਲਕਾਰ ਸਭ ਤੋਂ ਵੱਧ ਖੁਸ਼ ਸੀ, ਕਿਉਂਕਿ ਉਸ ਦੀ ਮਾਂ ਨੇ ਆਪਣੀ ਸਾਰੀ ਉਮਰ ਦੀ ਕਮਾਈ ਲਗਾ ਕੇ ਉਸ ਨੂੰ ਭੇਜਿਆ ਸੀ। ਜਦੋਂ ਉਹ ਸਿਕਿਉਰਿਟੀ ਚੈਕਿੰਗ ਲਈ ਲਾਈਨ ਵਿੱਚ ਲੱਗੇ, ਤਾਂ ਦੋਸਤਾਂ ਨੇ ਇੱਕ ਦੂਜੇ ਨੂੰ ਚੁਟਕਲੇ ਸੁਣਾ ਕੇ ਮਾਹੌਲ ਹਲਕਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਦੇ ਚਿਹਰੇ ਦੀ ਗੰਭੀਰਤਾ ਦੱਸ ਰਹੀ ਸੀ ਕਿ ਅੰਦਰ ਕਿੰਨੀ ਬੇਚੈਨੀ ਸੀ। ਉਹਨਾਂ ਦੇ ਬੈਗਾਂ ਵਿੱਚ ਕੁਝ ਕੱਪੜੇ, ਜ਼ਰੂਰੀ ਕਾਗਜ਼ਾਤ ਤੇ ਬਹੁਤ ਸਾਰਾ ਪੰਜਾਬੀ ਪਿਆਰ ਸੀ। ਪਰ ਕਿਸੇ ਨੂੰ ਨਹੀਂ ਪਤਾ ਸੀ ਕਿ ਇਸ ਸਧਾਰਨ ਜਿਹੇ ਬੈਗ ਵਿੱਚ ਕੀ ਲੁਕਿਆ ਹੋਇਆ ਸੀ, ਜਿਸ ਨੂੰ ਦੇਖ ਕੇ ਪੂਰਾ ਸਿਕਿਉਰਿਟੀ ਸਟਾਫ ਅਤੇ ਉੱਥੇ ਮੌਜੂਦ ਯਾਤਰੀ ਹੈਰਾਨ ਰਹਿ ਜਾਣਗੇ। ਉਹਨਾਂ ਨੂੰ ਲੱਗ ਰਿਹਾ ਸੀ ਕਿ ਇਹ ਬਸ ਇੱਕ ਰਸਮੀ ਚੈਕਿੰਗ ਹੈ, ਪਰ ਕਿਸੇ ਨੂੰ ਕੀ ਪਤਾ ਸੀ ਕਿ ਉਹਨਾਂ ਦੇ ਬੈਗ ਵਿੱਚੋਂ ਨਿਕਲਣ ਵਾਲੀ ਚੀਜ਼ ਉਹਨਾਂ ਦੀ ਦੋਸਤੀ ਅਤੇ ਉਹਨਾਂ ਦੇ ਜਜ਼ਬਾਤਾਂ ਨੂੰ ਅੰਤਰਰਾਸ਼ਟਰੀ ਪੱਧਰ ਤੇ ਪ੍ਰਦਰਸ਼ਿਤ ਕਰੇਗੀ। ਅਸੀਂ ਤੁਹਾਨੂੰ ਇਹ ਪੂਰੀ ਘਟਨਾ ਤਸਵੀਰਾਂ ਸਮੇਤ ਦੱਸਾਂਗੇ, ਕਿਉਂਕਿ ਇਹ ਸਿਰਫ਼ ਇੱਕ ਕਹਾਣੀ ਨਹੀਂ, ਬਲਕਿ ਇੱਕ ਸਬਕ ਹੈ। ਜਦੋਂ ਬਲਕਾਰ, ਜੱਸਾ ਅਤੇ ਗੁਰਪ੍ਰੀਤ ਆਪਣੇ ਹੈਂਡ ਬੈਗ ਲੈ ਕੇ ਸਿਕਿਉਰਿਟੀ ਸਕੈਨਰ ਕੋਲ ਪਹੁੰਚੇ, ਤਾਂ ਮਾਹੌਲ ਇੱਕਦਮ ਤਣਾਅਪੂਰਨ ਹੋ ਗਿਆ। ਬਲਕਾਰ ਦਾ ਬੈਗ ਜਦੋਂ ਮਸ਼ੀਨ ਵਿੱਚੋਂ ਲੰਘਿਆ, ਤਾਂ ਸਿਕਿਉਰਿਟੀ ਅਫ਼ਸਰ ਦੀਆਂ ਅੱਖਾਂ ਸਕਰੀਨ ਤੇ ਟਿਕ ਗਈਆਂ। ਉਸਨੇ ਤੁਰੰਤ ਬੈਗ ਨੂੰ ਵੱਖ ਕਰਵਾ ਲਿਆ ਅਤੇ ਬਲਕਾਰ ਨੂੰ ਇਸ਼ਾਰਾ ਕਰਕੇ ਪੁੱਛਿਆ ਕਿ ਬੈਗ ਵਿੱਚ ਕੀ ਹੈ। ਬਲਕਾਰ ਨੇ ਸਾਫ਼ ਦੱਸਿਆ ਕਿ ਕੱਪੜੇ ਅਤੇ ਕੁਝ ਕਿਤਾਬਾਂ ਹਨ। ਅਫ਼ਸਰ ਨੇ ਬੈਗ ਖੋਲ੍ਹਣ ਲਈ ਕਿਹਾ। ਜਦੋਂ ਜ਼ਿਪ ਖੁੱਲ੍ਹੀ, ਤਾਂ ਪਹਿਲਾਂ ਤਾਂ ਉੱਪਰੋਂ ਕੁਝ ਕੱਪੜੇ ਹੀ ਨਜ਼ਰ ਆਏ, ਪਰ ਜਦੋਂ ਅਫ਼ਸਰ ਨੇ ਥੱਲੇ ਹੱਥ ਮਾਰਿਆ, ਤਾਂ ਇੱਕ ਪੋਲੀਥੀਨ ਵਿੱਚ ਲਪੇਟੀ ਹੋਈ ਗੋਲ ਜਿਹੀ ਚੀਜ਼ ਬਾਹਰ ਕੱਢੀ।
ਸਭ ਤੋਂ ਪਹਿਲਾਂ ਉੱਥੇ ਖੜ੍ਹੇ ਲੋਕਾਂ ਨੂੰ ਲੱਗਿਆ ਕਿ ਇਹ ਕੋਈ ਖ਼ਤਰਨਾਕ ਜਾਂ ਇਲੀਗਲ ਚੀਜ਼ ਹੈ, ਜਿਸ ਕਾਰਨ ਸਿਕਿਉਰਿਟੀ ਅਫ਼ਸਰ ਨੇ ਅਗਲੇਰੀ ਜਾਂਚ ਲਈ ਆਪਣੇ ਸੀਨੀਅਰ ਨੂੰ ਬੁਲਾ ਲਿਆ। ਮਾਹੌਲ ਇੰਨਾ ਗਰਮ ਹੋ ਗਿਆ ਕਿ ਜੱਸਾ ਤੇ ਗੁਰਪ੍ਰੀਤ ਵੀ ਡਰ ਗਏ। ਉਹਨਾਂ ਨੂੰ ਲੱਗਿਆ ਕਿ ਸ਼ਾਇਦ ਉਹਨਾਂ ਦੇ ਦੋਸਤ ਨੇ ਅਣਜਾਣੇ ਵਿੱਚ ਕੋਈ ਗਲਤੀ ਕਰ ਦਿੱਤੀ ਹੈ। ਅਫ਼ਸਰ ਨੇ ਜਦੋਂ ਉਹ ਪੋਲੀਥੀਨ ਖੋਲ੍ਹਿਆ ਤਾਂ ਅੰਦਰੋਂ ਇੱਕ ਭਾਰੀ ਗੋਲ ਪੱਥਰ ਨਿਕਲਿਆ, ਜੋ ਕਿ ਬਿਲਕੁਲ ਸਧਾਰਨ ਪੱਥਰ ਸੀ, ਜਿਸ ਤੇ ਲਾਲ ਰੰਗ ਦੇ ਧਾਗੇ ਨਾਲ ਲਪੇਟਿਆ ਹੋਇਆ ਸੀ। ਸਭ ਤੋਂ ਅਜੀਬ ਗੱਲ ਇਹ ਸੀ ਕਿ ਇਸ ਪੱਥਰ ਤੇ ਪੰਜਾਬੀ ਵਿੱਚ ਕੁਝ ਲਿਖਿਆ ਹੋਇਆ ਸੀ। ਅਫ਼ਸਰ ਨੇ ਜਦੋਂ ਇਸ ਬਾਰੇ ਪੁੱਛਿਆ ਤਾਂ ਬਲਕਾਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਇਹ ਦੇਖ ਕੇ ਲੋਕ ਹੈਰਾਨ ਰਹਿ ਗਏ ਕਿ ਇੱਕ ਮਾਮੂਲੀ ਪੱਥਰ ਨੇ ਏਅਰਪੋਰਟ ਤੇ ਇੰਨਾ ਵੱਡਾ ਤਮਾਸ਼ਾ ਖੜ੍ਹਾ ਕਰ ਦਿੱਤਾ। ਬਲਕਾਰ ਨੇ ਭਰੇ ਗਲੇ ਨਾਲ ਦੱਸਿਆ ਕਿ ਉਹ ਪੱਥਰ ਕੋਈ ਮਾਮੂਲੀ ਚੀਜ਼ ਨਹੀਂ, ਸਗੋਂ ਉਸ ਦੇ ਪਿੰਡ ਦੇ ਇਤਿਹਾਸ ਦਾ ਇੱਕ ਟੁਕੜਾ ਸੀ। ਉਸਨੇ ਦੱਸਿਆ, "ਸਰ, ਇਹ ਪੱਥਰ ਸਾਡੇ ਪਿੰਡ ਦੇ ਪੁਰਾਣੇ ਕਿਲ੍ਹੇ ਦੀ ਨੀਂਹ ਦਾ ਹਿੱਸਾ ਹੈ, ਜਿੱਥੇ ਅਸੀਂ ਤਿੰਨਾਂ ਦੋਸਤਾਂ ਨੇ ਬਚਪਨ ਵਿੱਚ ਸਹੁੰ ਖਾਧੀ ਸੀ ਕਿ ਅਸੀਂ ਕਦੇ ਇੱਕ ਦੂਜੇ ਦਾ ਸਾਥ ਨਹੀਂ ਛੱਡਾਂਗੇ, ਭਾਵੇਂ ਜ਼ਿੰਦਗੀ ਵਿੱਚ ਕਿੰਨੀ ਵੀ ਮੁਸ਼ਕਲ ਆਵੇ। ਅਸੀਂ ਤਿੰਨੋਂ ਕੈਨੇਡਾ ਇਕੱਠੇ ਜਾ ਰਹੇ ਹਾਂ, ਪਰ ਸਾਨੂੰ ਪਤਾ ਹੈ ਕਿ ਵਿਦੇਸ਼ ਦੀ ਧਰਤੀ ਤੇ ਜਾ ਕੇ ਕਈ ਵਾਰ ਲੋਕ ਆਪਣੇ ਪਿੰਡ, ਆਪਣੀ ਮਿੱਟੀ ਤੇ ਦੋਸਤਾਂ ਨੂੰ ਭੁੱਲ ਜਾਂਦੇ ਹਨ। ਇਸ ਲਈ ਅਸੀਂ ਤਿੰਨਾਂ ਨੇ ਫੈਸਲਾ ਕੀਤਾ ਸੀ ਕਿ ਅਸੀਂ ਆਪਣੇ ਨਾਲ ਪਿੰਡ ਦੀ ਮਿੱਟੀ ਦੀ ਨਿਸ਼ਾਨੀ ਜ਼ਰੂਰ ਲੈ ਕੇ ਜਾਵਾਂਗੇ, ਤਾਂ ਕਿ ਸਾਨੂੰ ਹਮੇਸ਼ਾ ਯਾਦ ਰਹੇ ਕਿ ਸਾਡੀ ਸ਼ੁਰੂਆਤ ਕਿੱਥੋਂ ਹੋਈ ਹੈ। ਇਹ ਪੱਥਰ ਮੇਰੇ ਪੁਰਖਿਆਂ ਦੀ ਨਿਸ਼ਾਨੀ ਹੈ, ਜੋ ਮੇਰੀ ਮਾਂ ਨੇ ਮੈਨੂੰ ਖਾਸ ਤੌਰ ਤੇ ਦਿੱਤਾ ਸੀ ਕਿ ਇਸ ਨੂੰ ਹਮੇਸ਼ਾ ਆਪਣੇ ਬੈੱਡ ਦੇ ਕੋਲ ਰੱਖੀਂ। ਇਹ ਸਾਡੇ ਪਿੰਡ ਦੀ ਖੁਸ਼ਬੂ ਹੈ, ਸਾਡੀ ਪਹਿਚਾਣ ਹੈ।" ਉਸ ਦੇ ਇਸ ਜਵਾਬ ਨੇ ਉੱਥੇ ਮੌਜੂਦ ਹਰ ਵਿਅਕਤੀ ਨੂੰ ਭਾਵੁਕ ਕਰ ਦਿੱਤਾ। ਸਿਕਿਉਰਿਟੀ ਅਫ਼ਸਰ, ਜੋ ਪਹਿਲਾਂ ਸਖ਼ਤ ਮਿਜ਼ਾਜ ਵਿੱਚ ਸੀ, ਹੁਣ ਉਸ ਦੀਆਂ ਅੱਖਾਂ ਵਿੱਚ ਵੀ ਨਮੀ ਸੀ। ਉਸਨੇ ਪੱਥਰ ਨੂੰ ਵਾਪਸ ਚੰਗੀ ਤਰ੍ਹਾਂ ਨਾਲ ਪੋਲੀਥੀਨ ਵਿੱਚ ਲਪੇਟਿਆ ਅਤੇ ਬਲਕਾਰ ਨੂੰ ਪਿਆਰ ਨਾਲ ਕਿਹਾ, "ਮੁੰਡਿਆ, ਤੇਰੀ ਇਹ ਦੋਸਤੀ ਤੇ ਮਿੱਟੀ ਨਾਲ ਪਿਆਰ ਸਲਾਮਤ ਰਹੇ। ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਕਿਸੇ ਦੇ ਬੈਗ ਵਿੱਚੋਂ ਇੰਨਾ ਵੱਡਾ ਇਮੋਸ਼ਨਲ ਬੰਬ ਨਿਕਲੇਗਾ।" ਜੱਸੇ ਅਤੇ ਗੁਰਪ੍ਰੀਤ ਨੇ ਵੀ ਇਸੇ ਤਰ੍ਹਾਂ ਦੇ ਪੱਥਰ ਆਪਣੇ-ਆਪਣੇ ਬੈਗਾਂ ਵਿੱਚੋਂ ਕੱਢ ਕੇ ਦਿਖਾਏ, ਜਿਨ੍ਹਾਂ ਤੇ ਉਹਨਾਂ ਦੇ ਨਾਮ ਅਤੇ ਪਿੰਡ ਦਾ ਨਾਮ ਲਿਖਿਆ ਹੋਇਆ ਸੀ, ਤਾਂ ਕਿ ਤਿੰਨਾਂ ਕੋਲ ਇੱਕੋ ਜਿਹੀ ਨਿਸ਼ਾਨੀ ਰਹੇ। ਇਹ ਦੇਖ ਕੇ ਸਭ ਹੈਰਾਨ ਰਹਿ ਗਏ ਕਿ ਕਿਵੇਂ ਇਸ ਪੰਜਾਬੀ ਦੋਸਤੀ ਨੇ ਇੱਕ ਸਧਾਰਨ ਪੱਥਰ ਨੂੰ ਵੀ ਖਾਸ ਬਣਾ ਦਿੱਤਾ।
ਇਹ ਦ੍ਰਿਸ਼ ਸੱਚਮੁੱਚ ਹੀ ਦੇਖਣ ਵਾਲਾ ਸੀ। ਤਿੰਨ ਨੌਜਵਾਨ, ਜਿਨ੍ਹਾਂ ਦੇ ਬੈਗਾਂ ਵਿੱਚੋਂ ਕੋਈ ਕੀਮਤੀ ਸਮਾਨ ਨਹੀਂ, ਕੋਈ ਗੈਰਕਾਨੂੰਨੀ ਚੀਜ਼ ਨਹੀਂ, ਸਗੋਂ ਉਹਨਾਂ ਦੇ ਪਿੰਡ ਦੀ ਪਵਿੱਤਰ ਨਿਸ਼ਾਨੀ ਨਿਕਲੀ। ਸਾਰਾ ਏਅਰਪੋਰਟ ਸਟਾਫ ਅਤੇ ਉੱਥੇ ਖੜ੍ਹੇ ਯਾਤਰੀ ਵੀ ਇਸ ਗੱਲੋਂ ਹੱਕੇ-ਬੱਕੇ ਰਹਿ ਗਏ। ਇੱਕ ਬਜ਼ੁਰਗ ਔਰਤ, ਜੋ ਕਿ ਸ਼ਾਇਦ ਆਪਣੀ ਧੀ ਕੋਲ ਕੈਨੇਡਾ ਜਾ ਰਹੀ ਸੀ, ਉਸਨੇ ਅੱਗੇ ਆ ਕੇ ਬਲਕਾਰ ਦੇ ਸਿਰ ਤੇ ਹੱਥ ਰੱਖਿਆ ਅਤੇ ਕਿਹਾ, "ਪੁੱਤ, ਤੂੰ ਵਿਦੇਸ਼ ਜਾ ਕੇ ਵੀ ਆਪਣੀ ਮਾਂ ਦੀ ਮਿੱਟੀ ਦਾ ਮੁੱਲ ਪਾਇਆ ਹੈ। ਰੱਬ ਤੈਨੂੰ ਤਰੱਕੀਆਂ ਬਖਸ਼ੇ।" ਉਸ ਦੇ ਇਹ ਸ਼ਬਦ ਸੁਣ ਕੇ ਬਲਕਾਰ ਫਿਰ ਰੋ ਪਿਆ, ਪਰ ਇਸ ਵਾਰ ਇਹ ਖੁਸ਼ੀ ਦੇ ਹੰਝੂ ਸਨ। ਉਸ ਨੂੰ ਲੱਗ ਰਿਹਾ ਸੀ ਕਿ ਉਹ ਸਹੀ ਰਾਹ ਤੇ ਹੈ। ਸਿਕਿਉਰਿਟੀ ਅਫਸਰ ਨੇ ਮਾਮਲੇ ਦੀ ਸੰਵੇਦਨਸ਼ੀਲਤਾ ਨੂੰ ਸਮਝਦੇ ਹੋਏ ਤੁਰੰਤ ਉਹਨਾਂ ਦੇ ਪਾਸਪੋਰਟ ਤੇ ਸਟੈਂਪ ਲਗਾਈ ਅਤੇ ਮੁਸਕਰਾ ਕੇ ਕਿਹਾ, "ਤੁਸੀਂ ਤਿੰਨੋਂ ਸੱਚਮੁੱਚ ਪੰਜਾਬੀਅਤ ਦੀ ਅਸਲ ਨਿਸ਼ਾਨੀ ਲੈ ਕੇ ਜਾ ਰਹੇ ਹੋ। ਆਲ the best, ਤੇ ਕੈਨੇਡਾ ਜਾ ਕੇ ਮੇਰੀ ਮਿੱਟੀ ਨੂੰ ਨਾ ਭੁੱਲਿਓ।" ਇਹ ਕਹਿ ਕੇ ਉਸਨੇ ਉਹਨਾਂ ਨੂੰ ਅੱਗੇ ਜਾਣ ਦੀ ਇਜਾਜ਼ਤ ਦੇ ਦਿੱਤੀ। ਇਸ ਘਟਨਾ ਨੇ ਸਾਰੇ ਮਾਹੌਲ ਨੂੰ ਬਦਲ ਦਿੱਤਾ। ਜਿੱਥੇ ਪਹਿਲਾਂ ਲੋਕ ਆਪਣੇ ਆਪਣੇ ਸਮਾਨ ਦੀ ਚੈਕਿੰਗ ਵਿੱਚ ਰੁੱਝੇ ਹੋਏ ਸਨ, ਹੁਣ ਹਰ ਕੋਈ ਇਹਨਾਂ ਤਿੰਨਾਂ ਦੋਸਤਾਂ ਵੱਲ ਪਿਆਰ ਨਾਲ ਦੇਖ ਰਿਹਾ ਸੀ। ਉਹਨਾਂ ਦੀ ਇਸ ਭਾਵਨਾਤਮਕ ਕਹਾਣੀ ਨੇ ਸਾਰਿਆਂ ਨੂੰ ਇੱਕ ਪਲ ਲਈ ਰੋਕ ਕੇ ਸੋਚਣ ਤੇ ਮਜਬੂਰ ਕਰ ਦਿੱਤਾ ਕਿ ਅਸਲ ਵਿੱਚ ਜ਼ਿੰਦਗੀ ਵਿੱਚ ਸਭ ਤੋਂ ਕੀਮਤੀ ਚੀਜ਼ ਕੀ ਹੈ, ਉਹ ਪੈਸਾ, ਸੋਨਾ ਜਾਂ ਫਿਰ ਆਪਣੇ ਜਜ਼ਬਾਤ, ਆਪਣੀ ਦੋਸਤੀ ਅਤੇ ਆਪਣੀ ਮਿੱਟੀ ਨਾਲ ਪਿਆਰ। ਇਹ ਦੋਸਤ ਸਿਰਫ ਆਪਣੇ ਲਈ ਨਹੀਂ, ਬਲਕਿ ਆਪਣੇ ਪਿੰਡ ਦੀ ਆਤਮਾ ਨੂੰ ਵੀ ਨਾਲ ਲੈ ਕੇ ਜਾ ਰਹੇ ਸਨ, ਜਿਸ ਨੂੰ ਉਹਨਾਂ ਨੇ ਇੱਕ ਸਧਾਰਨ ਪੱਥਰ ਵਿੱਚ ਸਮੇਟ ਲਿਆ ਸੀ। ਇਸ ਪੱਥਰ ਨੇ ਸਾਬਤ ਕਰ ਦਿੱਤਾ ਕਿ ਪੰਜਾਬੀਆਂ ਲਈ ਉਹਨਾਂ ਦੀ ਮਿੱਟੀ, ਉਹਨਾਂ ਦੇ ਰਿਸ਼ਤੇ ਕਿਸੇ ਵੀ ਦੌਲਤ ਤੋਂ ਜ਼ਿਆਦਾ ਮਹੱਤਵਪੂਰਨ ਹਨ। ਇਸ ਘਟਨਾ ਤੋਂ ਸਾਨੂੰ ਸਭ ਨੂੰ ਇੱਕ ਬਹੁਤ ਵੱਡਾ ਸਬਕ ਮਿਲਦਾ ਹੈ। ਅੱਜ ਦੇ ਦੌਰ ਵਿੱਚ ਜਦੋਂ ਹਰ ਕੋਈ ਪੈਸੇ ਅਤੇ ਆਧੁਨਿਕਤਾ ਦੀ ਦੌੜ ਵਿੱਚ ਆਪਣੀਆਂ ਜੜ੍ਹਾਂ ਨੂੰ ਭੁੱਲਦਾ ਜਾ ਰਿਹਾ ਹੈ, ਉੱਥੇ ਇਹਨਾਂ ਤਿੰਨਾਂ ਦੋਸਤਾਂ ਨੇ ਇਹ ਸਾਬਤ ਕਰ ਦਿੱਤਾ ਕਿ ਤੁਸੀਂ ਭਾਵੇਂ ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਕਿਉਂ ਨਾ ਚਲੇ ਜਾਓ, ਪਰ ਤੁਹਾਡੇ ਜਜ਼ਬਾਤ ਅਤੇ ਤੁਹਾਡੀ ਮਾਂ ਭੂਮੀ ਨਾਲ ਤੁਹਾਡਾ ਰਿਸ਼ਤਾ ਹਮੇਸ਼ਾ ਤੁਹਾਡੇ ਨਾਲ ਰਹਿਣਾ ਚਾਹੀਦਾ ਹੈ। ਉਹਨਾਂ ਨੇ ਸਾਨੂੰ ਇਹ ਸਿਖਾਇਆ ਕਿ ਕੈਨੇਡਾ ਵਰਗੇ ਵਿਕਸਤ ਦੇਸ਼ ਵਿੱਚ ਜਾ ਕੇ ਵੀ ਅਸੀਂ ਆਪਣੀ ਸੱਭਿਆਚਾਰਕ ਵਿਰਾਸਤ, ਆਪਣੇ ਪਿੰਡ ਦੀਆਂ ਕਦਰਾਂ ਕੀਮਤਾਂ ਅਤੇ ਦੋਸਤੀ ਦੇ ਮੁੱਲ ਨੂੰ ਨਹੀਂ ਭੁੱਲਣਾ। ਇਹ ਪੱਥਰ ਸਿਰਫ ਇੱਕ ਚੀਜ਼ ਨਹੀਂ ਸੀ, ਇਹ ਉਹਨਾਂ ਦੇ ਅਤੀਤ ਦੀ ਇੱਕ ਯਾਦਗਾਰ ਸੀ, ਜੋ ਉਹਨਾਂ ਨੂੰ ਭਵਿੱਖ ਵਿੱਚ ਸਹੀ ਰਾਹ ਤੇ ਚੱਲਣ ਲਈ ਪ੍ਰੇਰਿਤ ਕਰਦੀ ਰਹੇਗੀ। ਵਿਦੇਸ਼ ਵਿੱਚ ਜਦੋਂ ਵੀ ਉਹ ਕਿਸੇ ਔਖੀ ਘੜੀ ਵਿੱਚ ਹੋਣਗੇ, ਇਹ ਪੱਥਰ ਉਹਨਾਂ ਨੂੰ ਯਾਦ ਦਿਵਾਏਗਾ ਕਿ ਉਹ ਕਿੱਥੋਂ ਆਏ ਹਨ ਅਤੇ ਉਹਨਾਂ ਦੀ ਜ਼ਿੰਮੇਵਾਰੀ ਕੀ ਹੈ। ਇਹ ਪੱਥਰ ਉਹਨਾਂ ਦੀ ਏਕਤਾ ਦਾ ਪ੍ਰਤੀਕ ਸੀ, ਇੱਕ ਵਾਅਦਾ ਸੀ ਕਿ ਉਹ ਸਦਾ ਲਈ ਇੱਕ ਦੂਜੇ ਦੇ ਨਾਲ ਖੜ੍ਹੇ ਰਹਿਣਗੇ।
ਦਰਸ਼ਕੋ, ਇਹ ਸਿਰਫ਼ 3 ਪੰਜਾਬੀ ਦੋਸਤਾਂ ਦੀ ਕਹਾਣੀ ਨਹੀਂ, ਇਹ ਹਰ ਉਸ ਪ੍ਰਵਾਸੀ ਦੀ ਕਹਾਣੀ ਹੈ ਜੋ ਆਪਣੇ ਦਿਲ ਵਿੱਚ ਆਪਣੀ ਮਿੱਟੀ ਨੂੰ ਲੈ ਕੇ ਜਾਂਦਾ ਹੈ। ਸਾਨੂੰ ਵੀ ਚਾਹੀਦਾ ਹੈ ਕਿ ਅਸੀਂ ਭਾਵੇਂ ਕਿੰਨੇ ਵੀ ਵੱਡੇ ਹੋ ਜਾਈਏ, ਪਰ ਆਪਣੇ ਮਾਪਿਆਂ ਦੇ ਸੰਘਰਸ਼, ਆਪਣੇ ਪਿੰਡ ਦੀਆਂ ਯਾਦਾਂ ਅਤੇ ਆਪਣੇ ਸੱਚੇ ਦੋਸਤਾਂ ਨੂੰ ਕਦੇ ਨਾ ਭੁੱਲੀਏ, ਕਿਉਂਕਿ ਇਹੀ ਸਾਡੀ ਅਸਲ ਦੌਲਤ ਹਨ। ਅਸਲੀ ਦੌਲਤ ਰਿਸ਼ਤਿਆਂ ਅਤੇ ਜਜ਼ਬਾਤਾਂ ਵਿੱਚ ਹੁੰਦੀ ਹੈ। ਆਪਣੀ ਵਿਰਾਸਤ, ਆਪਣੇ ਮਾਪਿਆਂ ਦੀ ਤਪੱਸਿਆ ਅਤੇ ਦੋਸਤਾਂ ਦੇ ਅਟੁੱਟ ਵਿਸ਼ਵਾਸ ਨੂੰ ਕਦੇ ਨਾ ਭੁੱਲੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।